ਅੰਬੇਡਕਰੀ ਹੋਣ ਦੇ ਨਾਤੇ ਜੋ ਮੇਰਾ ਫਰਜ਼ ਸੀ, ਮੈਂ ਤਾਂ ਆਪਣੇ ਵੱਲੋਂ ਜੈ ਭੀਮ ਕਿਹਾ। ਮੈਨੂੰ ਤਾਂ ਉਹਨਾਂ ਨੇ ਜੈ ਭੀਮ ਦਾ ਅੱਗੋਂ ਚੁੱਪ ਰਹੇ, ਉਹ ਐ ਕਰ ਰਹੇ ਸੀ ਜਿੱਦਾਂ ਉਹਨਾਂ ਨੂੰ ਸੁਣਿਆ ਨਹੀਂ ਹੁੰਦਾ ਵੀ ਜੈ ਭੀਮ ਮੈਂ ਕਿਹਾ ਵੀ ਹੈ ਕਿ ਨਹੀਂ ਕਿਹਾ। ਦੋ ਹਜ਼ਾਰ ਵੀਹ ਦੇ ਵਿੱਚ ਜਿੱਥੇ ਮੇਰੀ ਲਾਇਬ੍ਰੇਰੀ ਹੈ, ਭਗਵਾਨ ਵਾਲਮੀਕ ਲਾਇਬ੍ਰੇਰੀ ਖੋਜ ਕੇਂਦਰ, ਉੱਥੇ ਬਾਹਰ ਦੜੇ ਸੱਟੇ ਦਾ ਕੰਮ ਚੱਲਦਾ। ਮੈਂ ਉਹ ਦੜੇ ਸੱਟੇ ਦੀ ਆਵਾਜ਼ ਚੱਕੀ ਤਾਂ ਉਹਨਾਂ ਨੇ ਮੇਰੇ ਤੇ ਹਮਲਾ ਕੀਤਾ ਤੇ ਮੈਨੂੰ ਜਾਤੀ ਸੂਚਕ ਵਜੋਂ ਗਾਲਾਂ ਕੱਢੀਆਂ। ਤੇ ਮੈਂ ਉਹ ਪੁਲਿਸ ਨੂੰ ਜਦੋਂ ਉੱਥੇ ਰਿਪੋਰਟ ਲਿਖਾਈ ਤੇ ਉਹ ਪੁਲਿਸ ਨੂੰ ਮਹੀਨਾ ਦਿੰਦੇ ਸੀ ਤੇ ਉਹਨਾਂ ਦੀ ਪੁਲਿਸ ਨਾਲ ਗਾੜ੍ਹ ਸਾੜ ਸੀ ਤੇ ਉਹਨਾਂ ਨੇ ਮੇਰੀ ਕੋਈ ਵੀ ਸੁਣਵਾਈ ਨਹੀਂ ਕੀਤੀ।
ਹੂੰ
ਲੁਧਿਆਣਾ ਦੀ ਕੋਰਟ ਤੋਂ ਤਾਂ ਉਹਦੀ ਜ਼ਮਾਨਤ ਕੈਂਸਲ ਹੋ ਗਈ, ਪਰ ਹਾਈ ਕੋਰਟ 'ਚ ਉਹਦੀ ਜ਼ਮਾਨਤ ਹੋ ਗਈ।
ਹਾਈ ਕੋਰਟ ਵਿੱਚ ਜ਼ਮਾਨਤ ਹੋ ਗਈ।
ਹਾਂ ਹੋਈ।
ਨਾਲੇ ਕਹਿੰਦੇ ਐਸ ਸੀ ਐਕਟ ਜਿੱਤੇ ਲੱਗ ਜਾਂਦਾ ਉਹਦਾ ਉਹਦੀ ਜ਼ਮਾਨਤ ਨਹੀਂ ਹੁੰਦੀ।
ਇਹ ਸਿਰਫ ਕਾਗਜ਼ਾਂ 'ਚ ਹੀ ਆ। ਮੈਨੂੰ ਤਾਂ ਬੜੇ ਆਰਾਮ ਨਾਲ ਹੋ ਗਈ ਸੋ ਤਾਂ ਮੈਨੂੰ ਹੁਣ ਵੀ ਧਮਕੀਆਂ ਦਿੰਦਾ ਤੇ ਮੈਨੂੰ ਤਾੜਦਾ ਵੀ ਮੇਰਾ ਕੀ ਕਰ ਲਿਆ, ਕਿਉਂਕਿ ਉਹ ਤਾਂ ਹਾਈ ਕੋਰਟ ਗਿਆ, ਅਗਲੇ ਦਿਨ ਉਹਦੀ ਜ਼ਮਾਨਤ ਹੋ ਗਈ। ਤੇ ਜਦੋਂ ਮੈਂ ਅੰਦਰ ਗਿਆ ਤੇ ਉਹ ਗੜੀ ਜੀ ਮੈਨੂੰ ਸਾਫ਼ ਹੀ ਕਹਿਣ ਲੱਗੇ ਵੀ ਮੈਂ ਐਦਾਂ ਨਹੀਂ ਮਿਲਦਾ ਤੇ ਬਿਨਾਂ ਕਾਰਨ ਤੋਂ ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ।
ਹੂੰ
ਇਹ ਤਾਂ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਵਿੱਚ ਜੱਜਮੈਂਟਾਂ ਆ ਗਈਆਂ ਨੇ ਵੀ ਐਸ ਸੀ ਕਮਿਸ਼ਨ ਸਿਰਫ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਹੈ, ਵੀ ਐਸ ਸੀ ਕਮਿਸ਼ਨ ਮਿੰਨਤਾਂ ਕਰਕੇ ਜਾਂ ਅਸਰ ਰਸੂਖ ਨਾਲ ਕਰਕੇ ਤਾਂ ਕਹਿ ਕਹਾ ਕੇ ਤਾਂ ਦਰਜ ਕਰਵਾ ਸਕਦਾ, ਲੇਕਿਨ ਕਾਨੂੰਨ ਮੁਤਾਬਕ ਕੁਝ ਨਹੀਂ ਕਰ ਸਕਦਾ।
ਹੂੰ ਪਰ ਉਹ ਤਾਂ ਕਹਿੰਦੇ ਆ ਮੈਂ ਹਰ ਇੱਕ ਨੂੰ ਇਨਸਾਫ ਦਿਵਾਉਂਦਾ ਆ ਤੇ ਹਰ ਇੱਕ ਦੀ ਜਿਹੜੀ ਸੁਣਵਾਈ ਕਰਦਾ।
ਉਹ ਜਿਹੜੇ ਕੇਸ 'ਚ ਸੁਣਵਾਈ ਹੋ ਸਕਦੀ ਹੈ, ਉਹ ਪਹਿਲਾਂ ਕੇਸ ਸੁਣ ਲੈਂਦੇ ਨੇ, ਫਿਰ ਉਹ ਉਹਨਾਂ ਨੂੰ ਲੱਗਦਾ ਵੀ ਇਹ ਕੇਸ 'ਚ ਮੈਂ ਇਹ ਬੰਦੇ ਨੂੰ ਸੰਮਣ ਦੇ ਕੇ ਬੁਲਾ ਸਕਦਾ, ਉਹਦੀ ਵੀਡੀਓ ਬਣਾਉਂਦੇ ਆ। ਹੁਣ ਮੈਂ ਤੇਈ ਨੌ ਨੂੰ ਪੱਚੀ ਨੂੰ ਮੈਂ ਗਿਆ ਤੇ ਮੇਰੇ ਵੱਲੇ ਤਾਂ ਕੈਮਰਾ ਨਹੀਂ ਔਨ ਕੀਤਾ, ਮੈਂ ਵੀ ਤਾਂ ਮਿਲਣ ਗਿਆ ਸੀ। ਮੇਰਾ ਕੇਸ ਵਿੱਚ ਨਹੀਂ ਹੋ ਸਕਦਾ ਸੀ ਪਰਚਾ ਦਰਜ, ਉਹਨਾਂ ਦੇ ਹੱਥ ਨਹੀਂ ਸੀ, ਤੇ ਉਹ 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 ਕੇਸ ਨਹੀਂ ਕਰਦੇ ਆ, ਸਿਰਫ ਦਿਖਾਵਾ ਕਰਦੇ ਆ।
ਲੁਧਿਆਣੇ ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਘਟਨਾ ਵਾਪਰਦੀ ਆ ਡਾਕਟਰ ਅਰੁਣ ਸਿੱਧੂ ਜੀ ਨਾਲ। ਸਿੱਧੂ ਜੀ ਮੇਰੇ ਨਾਲ ਨੇ ਤੇ ਇਸ ਵੇਲੇ ਕਿਉਂਕਿ ਛੇ ਸਾਲ ਹੋ ਗਏ ਆ ਤੇ ਇਸ ਵੇਲੇ ਜਿਹੜਾ ਇਹਨਾਂ ਦਾ ਕੇਸ ਆ ਕਿੱਥੇ ਤੱਕ ਪਹੁੰਚਿਆ ਆ, ਇਹਨਾਂ ਨਾਲ ਗੱਲਬਾਤ ਕਰਾਂਗੇ। ਸਿੱਧੂ ਸਾਹਿਬ, ਦੋ ਹਜ਼ਾਰ ਵੀਹ ਚ ਜਿਹੜੀ ਘਟਨਾ ਹੋਈ ਆ ਤੇ ਉਹ ਕੀ ਘਟਨਾ ਸੀਗੀ?
ਦੋ ਹਜ਼ਾਰ ਵੀਹ ਦੇ ਵਿੱਚ ਜਿੱਥੇ ਮੇਰੀ ਲਾਇਬ੍ਰੇਰੀ ਹੈ, ਭਗਵਾਨ ਵਾਲਮੀਕ ਲਾਇਬ੍ਰੇਰੀ ਖੋਜ ਕੇਂਦਰ, ਉੱਥੇ ਬਾਹਰ ਦੜੇ ਸੱਟੇ ਦਾ ਕੰਮ ਚੱਲਦਾ। ਮੈਂ ਉਹ ਦੜੇ ਸੱਟੇ ਦੀ ਆਵਾਜ਼ ਚੱਕੀ ਤਾਂ ਉਹਨਾਂ ਨੇ ਮੇਰੇ ਤੇ ਹਮਲਾ ਕੀਤਾ ਤੇ ਮੈਨੂੰ ਜਾਤੀ ਸੂਚਕ ਵਜੋਂ ਗਾਲਾਂ ਕੱਢੀਆਂ। ਤੇ ਮੈਂ ਉਹ ਪੁਲਿਸ ਨੂੰ ਜਦੋਂ ਉੱਥੇ ਰਿਪੋਰਟ ਲਿਖਾਈ ਤੇ ਉਹ ਪੁਲਿਸ ਨੂੰ ਮਹੀਨਾ ਦਿੰਦੇ ਸੀ ਤੇ ਉਹਨਾਂ ਦੀ ਪੁਲਿਸ ਨਾਲ ਗਾੜ੍ਹ ਸਾੜ ਸੀ ਤੇ ਉਹਨਾਂ ਨੇ ਮੇਰੀ ਕੋਈ ਵੀ ਸੁਣਵਾਈ ਨਹੀਂ ਕੀਤੀ।
ਹੂੰ ਅੱਛਾ ਜੀ।
ਤੇ ਉਸ ਤੋਂ ਬਾਅਦ ਮੈਂ ਐਸ ਸੀ ਕਮਿਸ਼ਨ ਗਿਆ, ਹਿਊਮਨ ਰਾਈਟਸ ਤੇ ਜਿੰਨੀਆਂ ਵੀ ਏਜੰਸੀਆਂ ਸੀ ਸਾਰਿਆਂ ਨੂੰ ਸ਼ਿਕਾਇਤਾਂ ਦਿੱਤੀਆਂ, ਤਾਂ ਮੈਨੂੰ ਕਿਸੇ ਪਾਸੋਂ ਵੀ ਰਿਲੀਫ ਨਹੀਂ ਮਿਲਿਆ। ਆਖਰ ਫਿਰ ਮੈਂ ਕੰਪਲੇਂਟ ਕੇਸ ਕੀਤਾ। ਕੰਪਲੇਂਟ ਕੇਸ ਦੇ ਵਿੱਚ ਤੇ ਮਾਨਯੋਗ ਅਦਾਲਤ ਲੁਧਿਆਣਾ ਨੇ ਉਹਨਾਂ ਨੂੰ ਐਸ ਸੀ ਐਸ ਟੀ ਐਕਟ ਦੇ ਸੰਮਣ ਕਰਤੇ ਪਰ ਉਹ ਉਸ ਤੋਂ ਵੀ ਵਿੱਚ ਲੁਧਿਆਣਾ ਦੀ ਕੋਰਟ ਤੋਂ ਤਾਂ ਉਹਦੀ ਜ਼ਮਾਨਤ ਕੈਂਸਲ ਹੋ ਗਈ, ਪਰ ਹਾਈ ਕੋਰਟ 'ਚ ਉਹਦੀ ਜ਼ਮਾਨਤ ਹੋ ਗਈ।
ਹਾਈ ਕੋਰਟ ਵਿੱਚ ਜ਼ਮਾਨਤ ਹੋ ਗਈ।
ਹਾਂ ਹੋਈ।
ਨਾਲੇ ਕਹਿੰਦੇ ਐਸ ਸੀ ਐਕਟ ਜਿੱਤੇ ਲੱਗ ਜਾਂਦਾ ਉਹਦਾ ਉਹਦੀ ਜ਼ਮਾਨਤ ਨਹੀਂ ਹੁੰਦੀ।
ਇਹ ਸਿਰਫ ਕਾਗਜ਼ਾਂ 'ਚ ਹੀ ਆ। ਮੈਨੂੰ ਤਾਂ ਬੜੇ ਆਰਾਮ ਨਾਲ ਹੋ ਗਈ ਸੋ ਤਾਂ ਮੈਨੂੰ ਹੁਣ ਵੀ ਧਮਕੀਆਂ ਦਿੰਦਾ ਤੇ ਮੈਨੂੰ ਤਾੜਦਾ ਵੀ ਮੇਰਾ ਕੀ ਕਰ ਲਿਆ, ਕਿਉਂਕਿ ਉਹ ਤਾਂ ਹਾਈ ਕੋਰਟ ਗਿਆ, ਅਗਲੇ ਦਿਨ ਉਹਦੀ ਜ਼ਮਾਨਤ ਹੋ ਗਈ।
ਤੇ ਜਿਸ ਜਿਸ ਤਰ੍ਹਾਂ ਤੁਹਾਨੂੰ ਧਮਕੀਆਂ ਦੇ ਰਿਹਾ ਆ, ਕੀ ਤੁਸੀਂ ਐਸ ਸੀ ਕਮਿਸ਼ਨਰ ਜਸਵੀਰ ਸਿੰਘ ਗੜੀ ਆ, ਉਹਨਾਂ ਨੂੰ ਸ- ਮਿਲੇ?
ਹਾਂਜੀ, ਮੈਂ ਉਹਨਾਂ ਕੋਲ ਗਿਆ ਸੀ ਤੇ ਉੱਥੇ ਜਦੋਂ ਮੈਂ ਐਪਲੀਕੇਸ਼ਨ ਪਾਈ ਤੇ ਉੱਥੇ ਦੇ ਸੁਪਰੀਡੈਂਟ ਨੂੰ ਪੁੱਛਿਆ ਵੀ ਮੈਂ ਐਪਲੀਕੇਸ਼ਨ ਦਿੱਤੀ ਸੀ, ਉਹ ਕਹਿੰਦੇ ਤੁਹਾਡੀ ਐਪਲੀਕੇਸ਼ਨ ਲੱਭ ਨਹੀਂ ਰਹੀ। ਤੇ ਮੈਂ ਕਿਹਾ ਜੀ ਮੈਂ ਗੜੀ ਜੀ ਨੂੰ ਮਿਲਣਾ, ਚੇਅਰਮੈਨ ਜੀ ਨੂੰ, ਵੀ ਉਹਨਾਂ ਨੂੰ ਸ਼ਿਕਾਇਤ ਕਰਨੀ ਆ। ਤੇ ਉੱਥੇ ਦੇ ਸੇਵਾਦਾਰ ਮੈਨੂੰ ਮਿਲਣ ਨਹੀਂ ਸੀ ਦੇ ਰਹੇ, ਕਹਿੰਦੇ ਜਦੋਂ ਤੁਹਾਡਾ ਕੇਸ ਨਹੀਂ ਲੱਗਿਆ ਤੇ ਅਸੀਂ ਤੁਹਾਨੂੰ ਮਿਲਣ ਨਹੀਂ ਦੇਣਾ। ਮੈਂ ਕਿਹਾ ਵੀ ਜੇ ਤੁਸੀਂ ਮੇਰੀ ਐਪਲੀਕੇਸ਼ਨ ਤੁਹਾਡੇ ਕੋਲ ਗੁੰਮ ਗਈ ਤਾਂ ਮੈਂ ਉਹ ਉਹਦੇ ਬਾਰੇ ਤਾਂ ਗੱਲ ਕਰਨੀ ਆ। ਤੇ ਜਦੋਂ ਮੈਂ ਅੰਦਰ ਗਿਆ ਤਾਂ ਉਹ ਗੜੀ ਜੀ ਮੈਨੂੰ ਸਾਫ਼ ਹੀ ਕਹਿਣ ਲੱਗੇ ਵੀ ਮੈਂ ਐਦਾਂ ਨਹੀਂ ਮਿਲਦਾ ਤੇ ਬਿਨਾਂ ਕਾਰਨ ਤੋਂ ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ। ਮੈਂ ਕਿਹਾ ਜੀ ਮੇਰੀ ਐਪਲੀਕੇਸ਼ਨ ਗੁੰਮ ਗਈ ਹੈ ਤੇ ਮੈਂ ਵੀਹ ਵੀਹ ਦੋ ਹਜ਼ਾਰ ਵੀਹ ਦਾ ਕੇਸ ਹੈ ਤੇ ਮੇਰੇ ਨਾਲ ਬੜਾ ਅਤਿਆਚਾਰ ਹੋ ਰਿਹਾ, ਵੀ ਤੁਸੀਂ ਸਾਡੇ ਲਈ ਬੈਠੇ ਹੋ।
ਹੂੰ
ਤੇ ਕਹਿੰਦਾ ਜੀ ਇਹਦੇ ਬਾਰੇ ਮੈਂ ਨਹੀਂ ਕੁਝ ਗੱਲ ਕਰਨਾ ਚਾਹੁੰਦਾ।
ਅੱਛਾ, ਤੇ ਜਦੋਂ ਤੁਸੀਂ ਅੰਦਰ ਐਂਟਰੀ ਕੀਤੀ ਆ, ਤੁਸੀਂ ਫਿਰ ਅ, ਕੀ ਗੱਲਬਾਤ ਜਿਹੜੀ ਆ ਗੜੀ ਸਾਹਿਬ ਨਾਲ ਕੀਤੀ?
ਮੈਂ ਗੜੀ ਸਾਹਿਬ ਨੂੰ ਇਹੀ ਗੱਲ ਕੀਤੀ ਵੀ ਸਰ ਵੀ ਮੇਰੀ ਐਪਲੀਕੇਸ਼ਨ ਮਿਲ ਨਹੀਂ ਰਹੀ ਤੇ ਤੁਹਾਡੇ ਸੇਵਾਦਾਰ ਮੈਨੂੰ ਆਉਣ ਨਹੀਂ ਦੇ ਰਹੇ ਤੇ ਵੀ ਤੁਸੀਂ ਸਾਡੇ ਲਈ ਬੈਠੇ ਹੋ। ਤੇ ਉਹ ਕਹਿੰਦਾ ਜੀ ਮੈਂ ਬੈਠਾ ਤੁਹਾਡੇ ਲਈ ਹਾਂ ਤੇ ਪਰ ਇਹ ਕੋਈ ਵੀ ਕਹਿੰਦਾ ਮੈਂ ਹੁਣ ਸਭ ਦੀ ਸੁਣੀ ਜਾਵਾਂ। ਕਹਿੰਦਾ ਜਿਹੜੀ ਮੇਰੇ ਕੋਲ ਐਪਲੀਕੇਸ਼ਨ ਆਊਗੀ ਮੈਂ ਤਾਂ ਉਹਦੀ ਗੱਲ ਸੁਣਨੀ ਆ, ਐਦਾਂ ਮੈਂ ਨਹੀਂ ਸੁਣਦਾ ਕਿਸੇ ਦੀ ਗੱਲ।
ਇਹ ਐਪਲੀਕੇਸ਼ਨ ਤੁਸੀਂ ਬਾਈ ਹੈਂਡ ਨਹੀਂ ਦਿੱਤੀ ਸੀਗੀ?
ਮੈਂ ਡਾਕ ਰਾਹੀਂ ਵੀ ਦਿੱਤੀ ਸੀ ਤੇ ਮੇਲ ਰਾਹੀਂ ਵੀ ਦਿੱਤੀ ਸੀ। ਉਹਨਾਂ ਦਾ ਮੈਨੂੰ ਮੇਲ ਆਇਆ ਸੀ, ਜਦੋਂ ਮੈਂ ਮੇਲ ਰਾਹੀਂ ਭੇਜੀ ਸੀ ਤਾਂ ਉਹਨਾਂ ਨੇ ਮੈਨੂੰ ਮੇਲ ਰਾਹੀਂ ਭੇਜਿਆ ਸੀ ਵੀ ਸਾਨੂੰ ਹਾਰਡ ਕਾਪੀ ਭੇਜੀ ਜਾਵੇ, ਤੇ ਮੈਂ ਰਜਿਸਟਰੀ ਰਾਹੀਂ ਭੇਜੀ ਸੀ।
ਅੱਛਾ।
ਤੇ ਮੈਂ ਜਦੋਂ ਸੁਪਰਡੈਂਟ ਨੂੰ ਪੁੱਛਿਆ ਵੀ ਆਹ ਮੇਰੀ ਦੀ ਇਹਦੀ ਕਾਪੀ ਆ ਤੇ ਆਹ ਰਸੀਦ ਆ, ਉਹ ਕਹਿੰਦੇ ਸਾਡੇ ਕੋਲ ਨਾ ਗਲਤੀ ਨਾਲ ਕਿਸੇ ਫਾਈਲ ਦੇ ਨਾਲ ਲੱਗ ਕੇ ਤੁਹਾਡੀ ਇੱਧਰ ਉੱਧਰ ਹੋ ਗਈ ਵੀ ਲੱਭ ਨਹੀਂ ਰਹੀ। ਤੇ ਮੈਂ ਕਿਹਾ ਜੀ ਇਹ ਤਿੰਨ ਚਾਰ ਮਹੀਨੇ ਹੋ ਗਏ ਆ ਤੇ ਵੀ ਲੱਭੋ।
ਹੂੰ ਹੂੰ
ਤੇ ਉਹ ਕਹਿੰਦੇ ਜੀ ਜਦੋਂ ਲੱਭੂਗੀ ਅਸੀਂ ਤੁਹਾਨੂੰ ਉਦੋਂ ਦੱਸ ਦਾਂਗੇ।
ਅੱਛਾ।
ਤੇ ਹਾਲੇ ਤੱਕ ਕੋਈ ਐਪਲੀਕੇਸ਼ਨ ਲੱਭੀ ਨਹੀਂ ਜੀ।
ਅੱਛਾ ਜੀ।
ਤੇ ਜਦ ਕਿ ਮੈਨੂੰ ਇਹ ਲੱਗਦਾ ਪਿਆ ਵੀ ਜਿਹੜੇ ਮੇਰੇ ਵਿਰੋਧੀ ਪਾਰਟੀ ਆ ਉਹਨਾਂ ਨੇ ਉੱਥੋਂ ਗਾਇਬ ਕਰਾ ਲਈ ਆ।
ਇਹ ਵਿਰੋਧੀ ਪਾਰਟੀ ਨੇ ਕਿਸ ਤਰ੍ਹਾਂ ਗਾਇਬ ਕਰਾ ਲਈ? ਕਿਉਂਕਿ ਗੜੀ ਸਾਹਿਬ ਬੜੇ ਜ਼ਿੰਮੇਵਾਰ ਐਸ ਸੀ ਕਮਿਸ਼ਨ ਚੇਅਰਮੈਨ ਨੇ, ਉੱਥੋਂ ਕਿੱਦਾਂ ਗਾਇਬ ਹੋ ਸਕਦੀ ਹੈ?
ਉੱਥੋਂ ਗਾਇਬ ਐਦਾਂ ਹੋ ਸਕਦੀ ਹੈ ਵੀ ਜਦ ਕਿ ਪੁਲਿਸ ਨੇ ਉੱਥੇ ਦੇ ਖੁਦ ਬੰਦਿਆਂ ਨੇ ਮੈਨੂੰ ਦੱਸਿਆ ਵੀ ਸਾਨੂੰ ਪੰਜਾਬ ਸਰਕਾਰ ਦਾ ਸਾਡੇ ਤੇ ਦਬਾਅ ਆ ਰਿਹਾ ਵੀ ਤੁਸੀਂ ਇਹਦੀ ਐਪਲੀਕੇਸ਼ਨ ਨੂੰ ਡੀਲ ਨਾ ਕਰੋ।
ਅੱਛਾ।
ਵੀ ਉੱਥੇ ਮੈਨੂੰ ਆਰ ਟੀ ਆਈ 'ਚ ਲਿਖ ਕੇ ਵੀ ਭੇਜਿਆ ਵੀ ਜਿਹੜਾ ਪੁਲਿਸ ਤੋਂ ਬਗੈਰ ਕੋਈ ਹੋਰ ਵੈਰੀਫਿਕੇਸ਼ਨ ਕਰ ਨਹੀਂ ਸਕਦਾ, ਐਸ ਸੀ ਕਮਿਸ਼ਨ ਜਾਂਚ ਨਹੀਂ ਕਰ ਸਕਦਾ। ਐਸ ਸੀ ਕਮਿਸ਼ਨ ਜਿਹੜੇ ਪਹਿਲਾਂ ਸੀ ਮੈਡਮ ਸੀ, ਆਈ ਆਈ ਏ ਐਸ ਅਫਸਰ C ਅਫਸਰ ਸੀ, ਉਹਨਾਂ ਨੇ ਮੇਰੇ ਹੱਕ ਦੇ ਵਿੱਚ ਰਿਪੋਰਟ ਬਣਾ ਕੇ ਡੀਜੀਪੀ ਨੂੰ ਭੇਜੀ ਸੀ ਵੀ ਪਾਰਟੀ ਤੇ ਐਸ ਸੀ ਐਸ ਟੀ ਐਕਟ ਲਾ ਕੇ ਸਾਨੂੰ ਰਿਪੋਰਟ ਕੀਤੀ ਜਾਵੇ, ਤਾਂ ਪਰ ਉਹਨਾਂ ਨੇ ਦੁਬਾਰਾ ਇਨਕੁਆਇਰੀ ਲਾਤੀ।
I S I S
ਦੁਬਾਰਾ ਇਨਕੁਆਇਰੀ ਦੇ ਵਿੱਚ ਸੁਖਵਿੰਦਰਜੀਤ ਕੌਰ ਏ ਏ ਆਈ ਜੀ ਨੇ ਲਿਖ ਕੇ ਪਾਇਆ ਵੀ ਇਹ ਜਿਹੜਾ ਵੀ ਕੇਸ ਹੈ ਅਸੀਂ ਨਹੀਂ ਅ, ਦਰਜ ਕਰਨਾ, ਕਿਉਂਕਿ ਇਹ ਪ- ਪੁਲਿਸ ਨੂੰ ਹੀ ਅਧਿਕਾਰ ਹੈ ਕ੍ਰਿਮੀਨਲ ਦੀ ਜਾਂਚ ਕਰਨ ਦੀ, ਵੀ ਐਸ ਸੀ ਕਮਿਸ਼ਨ ਕੋਲ ਕੋਈ ਪਾਵਰ ਨਹੀਂ।
ਜਿਸ ਤਰ੍ਹਾਂ ਜਸਵੀਰ ਸਿੰਘ ਗੜੀ ਦੇ ਅਕਸਰ ਜਿਹੜੀਆਂ ਵੀਡੀਓ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲਦੀਆਂ, ਉਹ ਅਫਸਰਾਂ ਨੂੰ ਬੜੇ ਦਬਕੇ ਮਾਰਦੇ ਆ, ਪ੍ਰਸ਼ਾਸਨ ਨੂੰ ਵੀ ਤਾੜਨਾ ਕਰਦੇ ਆ, ਪਰ ਤੁਸੀਂ ਜਿਹੜੇ ਗੜੀ ਸਾਹਿਬ ਤੇ ਦੋਸ਼ ਲਾ ਰਹੇ ਆ, ਉਹ ਕੀ ਆਧਾਰ ਹੈ ਉਹਨਾਂ ਦਾ?
ਨਹੀਂ ਨਹੀਂ, ਗੜੀ ਸਾਹਿਬ ਉੱਤੇ ਲਾ ਦੇ ਮੁਤਾਬਕ ਉਹ ਕੰਪ- ਅਹ ਇੱਕ ਸੌ ਅਠੱਤੀ ਦੇ ਵਿੱਚ ਨੋਟਿਸ ਦੇ ਸਕਦੇ ਆ, ਨੋਟਿਸ ਤੇ ਬੁਲਾ ਸਕਦੇ ਆ, ਪਰ ਜਦ ਮੇਰੇ ਕੋਲ ਲਿਖਤੀ ਪਈ ਹੋਈ ਹੈ, ਮੇਰੇ ਕੋਲ ਪ੍ਰੂਫ ਪਿਆ ਵੀ ਉਹ ਕਿਸੇ ਨੂੰ ਜ਼ਬਰਦਸਤੀ ਐਫ ਆਰ ਆਈ ਦਰਜ ਨਹੀਂ ਕਰਾ ਸਕਦੇ। ਇਹ ਤਾਂ ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਵਿੱਚ ਜੱਜਮੈਂਟਾਂ ਆਈਆਂ ਨੇ ਵੀ ਐਸ ਸੀ ਕਮਿਸ਼ਨ ਸਿਰਫ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਆ, ਵੀ ਐਸ ਸੀ ਕਮਿਸ਼ਨ ਮਿੰਨਤਾਂ ਕਰਕੇ ਜਾਂ ਅਸਰ ਰਸੂਖ ਨਾਲ ਕਰਕੇ ਤਾਂ ਕਹਿ ਕਹਾ ਕੇ ਤਾਂ ਦਰਜ ਕਰਵਾ ਸਕਦਾ, ਲੇਕਿਨ ਕਾਨੂੰਨ ਮੁਤਾਬਕ ਕੁਝ ਨਹੀਂ ਕਰ ਸਕਦਾ, ਕਿਉਂਕਿ ਮੈਂ ਤਾਂ ਤੁਹਾਨੂੰ ਕਾਪੀ ਦੇ ਸਕਦਾ, ਕਿਉਂਕਿ ਮੇਰੇ ਨਾਲ ਖੁਦ ਵਾਪਰੀ ਹੈ। ਮੈਂ ਦੋ ਹਜ਼ਾਰ ਵੀਹ ਤੋਂ ਆਪਣੇ ਕੇਸ ਦੀ ਪੈਰਵਾਈ ਕਰ ਰਿਹਾ ਤੇ ਮੈਂ ਐਸਸੀ ਕਮਿਸ਼ਨ ਤੋਂ ਲੈ ਕੇ ਦੇ- ਦਿੱਲੀ ਹਾਈ ਕਮਿ- ਦਿੱਲੀ ਐਸਸੀ ਕਮਿਸ਼ਨ ਕੋਲ ਵੀ ਗਿਆ ਤੇ ਹੋਰ ਬੜੀਆਂ ਏਜੰਸੀਆਂ ਕੋਲ ਗਿਆ, ਮੈਨੂੰ ਕਿਸੇ ਪਾਸੋਂ ਇਨਸਾਫ ਨਹੀਂ ਮਿਲਿਆ। ਆਖਰ ਮੈਨੂੰ ਕੋਰਟ 'ਚ ਹੀ ਜਾਣਾ ਪਿਆ।
ਪਰ ਉਹ ਤਾਂ ਕਹਿੰਦੇ ਆ ਮੈਂ ਹਰ ਇੱਕ ਨੂੰ ਇਨਸਾਫ ਦਿਵਾਉਂਦਾ ਆ ਤੇ ਹਰ ਇੱਕ ਦੀ ਜਿਹੜੀ ਸੁਣਵਾਈ ਕਰਦਾ।
ਉਹ ਜਿਹੜੇ ਕੇਸ 'ਚ ਸੁਣਵਾਈ ਹੋ ਸਕਦੀ ਹੈ, ਉਹ ਪਹਿਲਾਂ ਕੇਸ ਸੁਣ ਲੈਂਦੇ ਨੇ, ਫਿਰ ਉਹ ਉਹਨਾਂ ਨੂੰ ਲੱਗਦਾ ਵੀ ਇਹ ਕੇਸ 'ਚ ਮੈਂ ਇਹ ਬੰਦੇ ਨੂੰ ਸੰਮਨ ਦੇ ਕੇ ਬੁਲਾ ਸਕਦਾ, ਉਹਦੀ ਵੀਡੀਓ ਬਣਾਉਂਦੇ ਆ। ਹੁਣ ਮੈਂ ਤੇਈ ਨੌ ਨੂੰ ਪੱਚੀ ਨੂੰ ਮੈਂ ਗਿਆ ਤੇ ਮੇਰੇ ਵੱਲੇ ਤਾਂ ਕੈਮਰਾ ਨਹੀਂ ਔਨ ਕੀਤਾ, ਮੈਂ ਵੀ ਤਾਂ ਮਿਲਣ ਗਿਆ ਸੀ। ਮੇ- ਮੇਰਾ ਕੇਸ ਵਿੱਚ ਨਹੀਂ ਹੋ ਸਕਦਾ ਸੀ ਪਰਚਾ ਦਰਜ, ਉਹਨਾਂ ਦੇ ਹੱਥ ਨਹੀਂ ਸੀ, ਤੇ ਉਹ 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 ਕੇਸ ਨਹੀਂ ਕਰਦੇ ਆ, ਸਿਰਫ ਦਿਖਾਵਾ ਕਰਦੇ ਆ ਉਹ। ਨਾ ਮੈਨੂੰ ਪਤਾ ਵੀ ਉਹ ਪਹਿਲਾਂ ਬਹੁਜਨ ਸਮਾਜ ਪਾਰਟੀ ਦੇ ਵਿੱਚ ਬੜਾ ਗੱਜ ਵੱਜ ਕੇ ਕਹਿੰਦੇ ਰਹੇ। ਮੈਂ ਤਾਂ ਅਹ, ਭੀਮ ਹੋਣ ਦੇ ਨਾਤੇ, ਅੰਬੇਡਕਰੀ ਹੋਣ ਦੇ ਨਾਤੇ ਜੋ ਮੇਰਾ ਫਰਜ਼ ਸੀ, ਮੈਂ ਤਾਂ ਆਪਣੇ ਵੱਲੋਂ ਜੈ ਭੀਮ ਕਿਹਾ। ਮੈਨੂੰ ਤਾਂ ਉਹਨਾਂ ਨੇ ਜੈ ਭੀਮ ਦਾ ਅੱਗੋਂ ਚੁੱਪ ਰਹੇ, ਉਹ ਐ ਕਰ ਰਹੇ ਸੀ ਜਿੱਦਾਂ ਉਹਨਾਂ ਨੂੰ ਸੁਣਿਆ ਨਹੀਂ ਹੁੰਦਾ ਵੀ ਜੈ ਭੀਮ ਮੈਂ ਕਿਹਾ ਵੀ ਗਿਆ ਕਿ ਨਹੀਂ ਗਿਆ।
ਤੇ ਹੁਣ ਤੁਹਾਡੇ ਕੇਸ ਦਾ ਕੀ ਸਟੇਟਸ ਹੈਗਾ?
ਹੁਣ ਮੇਰੇ ਕੇਸ ਦਾ ਸਟੇਟਸ ਇਹ ਹੈ ਕਿ ਹਾਈ ਕੋਰਟ ਦੇ ਵਿੱਚ ਉਹਦੀ ਜ਼ਮਾਨਤ ਹੋ ਗਈ ਹੈ ਤੇ ਉਹਦਾ ਇੱਕ ਭਰਾ ਇੱਥੇ ਪੇਸ਼ ਨਹੀਂ ਹੋ ਰਿਹਾ, ਤੇ ਮੈਂ ਹੁਣ ਚਾਹੁੰਦਾ ਵੀ ਸੁਪਰੀਮ ਕੋਰਟ ਦੇ ਵਿੱਚ ਲਾ ਕੇ ਅਹ, ਜਿਹੜੀ ਉਹਨਾਂ ਦੀ ਜ- ਜ਼ਮਾਨਤ ਹੈ ਕੈਂਸਲ ਕੀਤੀ ਜਾਵੇ, ਕਿਉਂਕਿ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਵਿੱਚ ਇਹ ਕਿਹਾ ਵੀ ਐਸਸੀ ਐਸਟੀ ਐਕਟ ਦੀ ਜ਼ਮਾਨਤ ਨਹੀਂ ਹੁੰਦੀ, ਪਰ ਹੁਣ ਹਾਈ ਕੋਰਟ ਨੇ ਲੈ ਲਈ ਹੈ। ਹੁਣ ਇਹਦੀ ਅਪੀਲ ਮੈਂ ਸੁਪਰੀਮ ਕੋਰਟ ਕਰਾਂਗਾ।
ਇਹ ਮੇਰੇ ਨਾਲ ਡਾਕਟਰ ਅਰੁਣ ਸਿੱਧੂ, ਜੋ ਦੋ ਹਜ਼ਾਰ ਵੀਹ ਤੋਂ ਲਗਾਤਾਰ ਜਿਹੜੀ ਲੜਾਈ ਆ ਐਸਸੀ ਐਕਟ ਤੇ ਲੜ ਰਹੇ ਆ, ਇਹਨਾਂ ਨਾਲ ਜੋ ਵਿਤਕਰਾ ਹੋਇਆ ਆ, ਜੋ ਇਹਨਾਂ ਤੇ ਹਮਲਾ ਹੋਇਆ ਸੀਗਾ, ਉਹ ਹੀ ਇਹ ਲਗਾਤਾਰ ਜਿਹੜੀ ਲੜਾਈ ਲੜ ਰਹੇ ਆ। ਦਿੱਲੀ ਵੀ ਜਾ ਚੁੱਕੇ ਆ ਐਸਸੀ ਕਮਿਸ਼ਨ ਦੇ ਤੇ ਚੰਡੀਗੜ੍ਹ ਵੀ ਇਹਨਾਂ ਨੇ ਦੱਸਿਆ ਕਿ ਮੈਂ ਐਸਸੀ ਕਮਿਸ਼ਨ ਜਸਵੀਰ ਸਿੰਘ ਗੜੀ ਜਿਹੜੇ ਚੇਅਰਮੈਨ ਉਹਨਾਂ ਨੂੰ ਮਿਲਿਆ, ਪਰ ਉੱਥੋਂ ਵੀ ਇਹਨਾਂ ਨੂੰ ਜਿਹੜਾ ਆ ਨਿਰਾਸ਼ਾ ਹੀ ਹੱਥ ਆਈ ਆ। Chetna Channel ਲਈ ਪ੍ਰਦੀਪ ਰਾਜਾ।